ਰਾਜ ਸਭਾ ਮੈਂਬਰ ਕੌਣ ਹੈ?
ਆਮ ਆਦਮੀ ਪਾਰਟੀ ਆ।
ਹੁਣ ਇੱਥੇ ਦੇਖੇ ਤਾਂ ਹੈ ਨਹੀਂ ਕਦੀ, ਕੰਮ ਤਾਂ ਕੀਤਾ ਨਹੀਂ, ਰਾਜ ਸਭਾ ਮੈਂਬਰ ਕੀ ਕਰੂਗਾ? ਉਹ ਤਾਂ ਖਰੀਦੀ ਹੋਈ ਰਾਜ ਸਭਾ। ਇੱਕ ਕੰਮ ਕਰਾ ਦੇਣ, ਝੂਠਾਂ ਦਾ ਜਿਹੜਾ ਪਲੰਦਾ ਬਣਾਇਆ, ਝੂਠ ਦਾ ਪਲੰਦਾ, ਉਹ ਤੋਂ ਇਲਾਵਾ ਕੰਮ ਕੋਈ ਨਹੀਂ ਉਹਨਾਂ ਕੋਲ। ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ 1 ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰਗਾ। ਦੂਜੇ ਪਾਸੇ ਕਾਂਗਰਸ ਦੇ ਹੈਗੇ ਜਿਹਨੂੰ ਤੁਸੀਂ ਮੰਤਰੀ ਕਹਿੰਦੇ ਹੋ, ਜੇ ਮੰਤਰੀ ਹੁੰਦੇ ਇੰਨੇ ਚੰਗੇ ਹੁੰਦੇ ਤਾਂ ਹਾਰ ਜਾਂਦੇ।
ਅੱਜ ਦਾ ਹੀ ਦਿਨ ਰਹਿ ਗਿਆ, ਕੱਲ੍ਹ ਤਾਂ ਲਾਸਟ ਖਤਮ ਆ, ਪਰ ਅੱਜ ਵੀ ਤੁਸੀਂ ਇਕੱਲੇ ਹੀ ਮਿਲੇ ਹੋ, ਤੁਹਾਡੇ ਨਾਲ ਤਾਂ ਕੋਈ ਵੀ ਨਹੀਂ ਹੈ।
ਜਿਹੜਾ ਬੰਦਾ ਓਨੈਸਟਲੀ ਕੰਮ ਕਰਦਾ ਨਾ, ਜਿਹੜੇ ਬੰਦੇ ਨੂੰ ਅਪਰਾਈਟਨੈਸ ਪਤਾ, ਜਿਹੜੇ ਬੰਦੇ ਨੂੰ ਪਤਾ ਕਿ ਮੈਂ ਲੋਕਾਂ ਦੇ ਮਨਾਂ 'ਚ ਵਸਦਾ ਹੈਗਾ, ਉਹਨੂੰ ਇਹ ਸ਼ੋਸ਼ਿਆਂ ਦੀ ਲੋੜ ਨਹੀਂ ਹੁੰਦੀ। ਮੋਢਿਆਂ ਦੀ ਲੋੜ ਕਿਹਨੂੰ ਪੈਂਦੀ ਹੈ? ਜਿਹੜੇ ਕਮਜ਼ੋਰ ਹੁੰਦੇ ਆ। ਤੇ ਮੈਂ ਕਮਜ਼ੋਰ ਨਹੀਂ ਹੈਗਾ।
ਤਾਂ ਇਹੀ ਗੱਲ ਆ ਕਿ ਸੁਖਬੀਰ ਬਾਦਲ ਹੋਣਾ ਤੁਹਾਡੇ ਤੇ ਟਰਸਟ ਕੀਤਾ, ਇੱਕ ਨੌਜਵਾਨ ਚਿਹਰਾ, ਮੈਂ ਕਹੂੰਗਾ ਨੌਜਵਾਨ ਚਿਹਰਾ ਅੱਗੇ ਲੈ ਕੇ ਆਏ।
ਕਿ ਸਬੂਤ ਤਾਂ ਬਹੁਤ ਕੁਝ ਹੈ, ਆ ਕੇ ਵੇਖ ਲਓ ਕਿ ਜਨਤਕ ਹੋ ਗਿਆ ਤਾਂ ਪ੍ਰੋਬਲਮ ਆਣੀ ਹੈ।
ਲੁਧਿਆਣਾ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਹਰ ਪਾਰਟੀ ਦੀ ਵਾਹ ਲੱਗੀ ਹੋਈ ਹੈ। ਜੇ ਗੱਲ ਕਰਦੇ ਹਾਂ ਬੀਜੇਪੀ ਹੋਵੇ, ਕਾਂਗਰਸ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ ਹੋਵੇ, ਹਰ ਪਾਰਟੀ ਨੇ ਆਪਣੇ ਉਮੀਦਵਾਰ ਨੂੰ ਲੈ ਕੇ ਰਾਜਨੀਤੀ ਪੂਰੀ ਤਰ੍ਹਾਂ ਤੇਜ਼ ਕਰ ਦਿੱਤੀ ਗਈ ਹੈ। ਗੱਲ ਕਰਾਂਗੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ParupkarSinghGhuman ਨੇ ਮੌਜੂਦ ਨੇ। ਘੁੰਮਣ ਸਾਹਿਬ, ਬਹੁਤ ਵੱਡੀ ਗੱਲ ਆ ਕਿਉਂਕਿ ਇੱਕ ਪਾਸੇ ਦੇਖਿਆ ਰਾਜ ਸਭਾ ਮੈਂਬਰ ਆ ਤੁਹਾਡੇ ਸਾਹਮਣੇ, ਦੂਜੇ ਪਾਸੇ ਸਾਬਕਾ ਵਜ਼ੀਰ ਨੇ, ਕਿਸ ਤਰ੍ਹਾਂ ਤੁਹਾਡੀਆਂ ਤਿਆਰੀਆਂ ਚੱਲ ਰਹੀਆਂ?
ਰਾਜ ਸਭਾ ਮੈਂਬਰ ਕੌਣ ਹੈ?
ਆਮ ਆਦਮੀ ਪਾਰਟੀ ਆ।
ਹੁਣ ਇੱਥੇ ਦੇਖੇ ਤਾਂ ਹੈ ਨਹੀਂ ਕਦੀ, ਕੰਮ ਤਾਂ ਕੀਤਾ ਨਹੀਂ, ਰਾਜ ਸਭਾ ਮੈਂਬਰ ਕੀ ਕਰੂਗਾ? ਉਹ ਤਾਂ ਖਰੀਦੀ ਹੋਈ ਰਾਜ ਸਭਾ। ਜਿਹੜਾ ਖਰੀਦਣ ਵਾਲਾ ਉਹ ਤਾਂ ਪੈਸੇ ਦੇ ਕੇ, ਜੇ ਖਰੀਦਦਾ ਤਾਂ ਪੈਸੇ ਦੇ ਕੇ ਫਿਰ ਖਰਚਦੇ ਆ ਬੰਦੇ। ਦੇਖੋ ਗੱਲ ਪਤਾ ਕੀ ਹੈ, ਕੋਈ ਰਾਜ ਸਭਾ ਮੈਂਬਰ ਨਹੀਂ ਹੈਗਾ, ਕੋਈ ਵਜ਼ੀਰ ਨਹੀਂ ਹੈਗਾ। ਵਜ਼ੀਰ ਉਹ ਹੈ ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਐਲੀਗੇਸ਼ਨ ਲੱਗੇ ਹੋਏ ਆ, ਅਤੇ ਰਾਜ ਸਭਾ ਮੈਂਬਰ ਉਹਨਾਂ ਦੇ ਪਾਸ 'ਚ ਬਹੁਤ ਐਲੀਗੇਸ਼ਨ ਲੱਗੇ ਹੋਏ ਆ। ਮੈਂ ਉਹਨਾਂ ਬਾਰੇ ਗੱਲ ਨਹੀਂ ਕਰੂੰ, ਮੈਂ ਸਿਰਫ ਆਪਣੀ ਗੱਲ ਕਰ ਸਕਦਾ। ਮੈਂ ਦੇਖੋ ਕਿਸੇ ਦਾ ਮਾੜਾ ਚੰਗਾ ਕਹਿਣ ਵਾਲਾ ਕੁਝ ਨਹੀਂ ਹੈਗਾ। ਇਹ ਇੱਕ ਨਰੇਸ਼ਨ ਬਣ ਗਈ ਹੈ ਲੋਕਾਂ ਦੇ ਵਿੱਚ, ਆਪਾਂ ਪ੍ਰੈਸ ਨੇ ਪੈਦਾ ਕੀਤੀ ਹੈ, ਗੁੱਸਾ ਨਾ ਕਰਿਓ।
ਬਿਲਕੁਲ
ਇਹ ਪ੍ਰੈਸ ਕਹਿੰਦੀ ਹੈ MP ਹੈ, 3.5 3 ਸਾਲ ਹੋ ਗਏ ਉਹਨੂੰ MP ਬਣੇ, 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਕੰਮ ਕਰਾ ਦੇਣਾ, ਝੂਠਾਂ ਦਾ ਜਿਹੜਾ ਪਲੰਦਾ ਬਣਾਇਆ, ਝੂਠ ਦਾ ਪਲੰਦਾ, ਉਹ ਤੋਂ ਇਲਾਵਾ ਕੰਮ ਕੋਈ ਨਹੀਂ ਉਹਨਾਂ ਕੋਲ। ਦੂਜੇ ਪਾਸੇ ਕਾਂਗਰਸ ਦੇ ਹੈਗੇ ਜਿਹਨੂੰ ਤੁਸੀਂ ਮੰਤਰੀ ਕਹਿੰਦੇ ਹੋ, ਜੇ ਮੰਤਰੀ ਹੁੰਦੇ ਇੰਨੇ ਚੰਗੇ ਹੁੰਦੇ ਤਾਂ ਹਾਰ ਜਾਂਦੇ, ਤੇ ਮੰਤਰੀ ਹੁੰਦੇ ਤਾਂ ਆਪਣੀ ਐਰੋਗੈਂਸ ਛੱਡ ਦਿੰਦੇ। ਉਹਨਾਂ ਦੇ ਦੋਨਾਂ ਦੇ ਜਾ ਕੇ ਇੰਟਰਵਿਊ ਲਓ, ਵਿਚਾਰੇ ਦੋਨੋਂ ਟੈਨਸ਼ਨ ਫਿਰਦੇ ਆ। ਅੱਜ ਦਾ ਲਾਸਟ ਦਿਨ ਹੈਗਾ, ਕੱਲ੍ਹ ਦਾ ਤਾਂ ਚੋਣ ਪ੍ਰਚਾਰ ਬੰਦ ਹੈ, ਵਿਚਾਰਿਆਂ ਟੈਨਸ਼ਨ ਵੇਖੋ ਕਿੰਨੀ ਮਿਲੀ ਹੋਈ ਹੈ।
ਬਿਲਕੁਲ, ਲਾਸਟ ਦਿਨ ਹੈ।
ਤੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਉੱਪਰ ਈਸ਼ਵਰ ਨੂੰ ਕਿ ਇਹਨੇ ਟੈਨਸ਼ਨ ਲਾ ਦੇ ਭਾਈ ਜਲਦੀ।
ਤੁਸੀਂ ਇਹ ਕਹਿੰਦੇ ਹੋ ਵੀ ਟੈਨਸ਼ਨ ਬਹੁਤ ਮਿਲੀ ਆ, ਅੱਜ ਦੇਖਿਆ ਤਾਂ ਅੱਜ ਦਾ ਹੀ ਦਿਨ ਰਹਿ ਗਿਆ, ਕੱਲ੍ਹ ਤਾਂ ਲਾਸਟ ਖਤਮ ਆ, ਪਰ ਅੱਜ ਵੀ ਤੁਸੀਂ ਇਕੱਲੇ ਹੀ ਮਿਲੇ ਹੋ, ਤੁਹਾਡੇ ਨਾਲ ਤਾਂ ਕੋਈ ਵੀ ਨਹੀਂ ਹੈ।
ਤੁਹਾਨੂੰ ਕਿਹਨੇ ਕਹਿ ਦਿੱਤਾ? ਮੇਰੇ ਆਫਿਸ ਜਾ ਕੇ ਦੇਖੋ, ਮੇਰੇ ਘਰੇ ਹੋ ਤੁਸੀਂ, ਮੈਂ ਘਰ ਤੇ ਆਫਿਸ 'ਚ ਫਰਕ ਰੱਖਿਆ ਹੋਇਆ।
ਅੱਛਾ ਜੀ।
ਮੇਰੇ ਆਫਿਸ 'ਤੇ ਮੈਂ ਦੋ ਮੀਟਿੰਗਾਂ ਤਿੰਨ ਕਰਕੇ ਆਇਆ ਤੇ ਚੌਥੀ ਮੀਟਿੰਗ ਕਰਨ ਚੱਲਿਆ।
ਅਮੂਮਨ ਇਹ ਹੁੰਦਾ ਨਾ ਕਿ ਜਿਸ ਤਰ੍ਹਾਂ ਘਰਾਂ ਦੇ ਵਿੱਚ ਹੀ ਬਹੁਤ ਹੁੰਦਾ ਲਾਮ ਲਕਸ਼ ਲੱਗਿਆ, ਘਰਾਂ 'ਚ ਬੈਨਰ ਬਹੁਤ ਲੱਗੇ ਹੁੰਦੇ ਨੇ, ਆਮ ਲੋਕ ਬਹੁਤ ਆਏ ਹੁੰਦੇ ਲਾਸਟ ਦਿਨ।
ਇਹ ਨਾ ਪੋਲੀਟੀਕਲ ਸਿਸਟਮ ਦਾ ਨਾ ਇੱਕ ਬਹੁਤ ਹੀ ਮੰਦਭਾਗਾ ਦਿਨ ਹੈ ਕਿ ਆਪਾਂ ਇਹ ਕੰਮ ਕਰ ਰਹੇ ਹਾਂ। ਜਿਹੜਾ ਬੰਦਾ ਓਨੈਸਟਲੀ ਕੰਮ ਕਰਦਾ ਨਾ, ਜਿਹੜੇ ਬੰਦੇ ਨੂੰ ਅਪਰਾਈਟਨੈਸ ਪਤਾ, ਜਿਹੜੇ ਬੰਦੇ ਨੂੰ ਪਤਾ ਕਿ ਮੈਂ ਲੋਕਾਂ ਦੇ ਮਨਾਂ 'ਚ ਵਸਦਾ ਹੈਗਾ, ਉਹਨੂੰ ਇਹ ਸ਼ੋਸ਼ਿਆਂ ਦੀ ਲੋੜ ਨਹੀਂ ਹੁੰਦੀ। ਅਸਲ 'ਚ ਮੋਢਿਆਂ ਦੀ ਲੋੜ ਕਿਹਨੂੰ ਪੈਂਦੀ ਹੈ? ਜਿਹੜੇ ਕਮਜ਼ੋਰ ਹੁੰਦੇ ਆ। ਅਤੇ ਮੈਂ ਕਮਜ਼ੋਰ ਨਹੀਂ ਹੈਗਾ, ਮੈਂ ਉਹ ਹਾਂ ਜਿਹੜਾ ਇਕੱਲਾ ਹੀ ਸਿਸਟਮ ਨੂੰ ਪਲਟਣ ਦੀ ਤਾਕਤ ਰੱਖਦਾ।
ਬਿਲਕੁਲ, ਇਕੱਲਾ ਹੀ ਸਿਸਟਮ ਨੂੰ ਪਲਟਣ ਦੀ ਤਾਕਤ ਰੱਖਦਾ। ਤਾਂ ਇਹੀ ਗੱਲ ਆ ਕਿ ਸੁਖਬੀਰ ਬਾਦਲ ਹੋਣਾ ਤੁਹਾਡੇ ਤੇ ਟਰਸਟ ਕੀਤਾ, ਇੱਕ ਨੌਜਵਾਨ ਚਿਹਰਾ, ਮੈਂ ਕਹੂੰਗਾ ਨੌਜਵਾਨ ਚਿਹਰਾ ਅੱਗੇ ਲੈ ਕੇ ਆਏ।
ਮੈਂ ਨੌਜਵਾਨ ਨਹੀਂ ਹੈਗਾ, ਮੇਰੇ ਤਾਂ ਬੱਚੇ ਮੈਰਿਡ ਆ।
ਕਿਉਂਕਿ ਦੇਖੋ, ਗੱਲ ਕਰਦੇ ਵੀ ਨੌਜਵਾਨ ਚਿਹਰਾ ਇਨ ਦਾ ਸੈਂਸ ਵੀ ਪਹਿਲਾਂ ਜੇ ਪੋਲੀਟੀਕਲ ਤੁਹਾਡੇ ਤੋਂ ਕਈ ਸੀਨੀਅਰ ਸੀਗੇ ਮੌਜੂਦ।
ਦੇਖੋ, ਇਹ ਤਾਂ ਪਾਰਟੀ ਨੇ ਦੇਖਣਾ ਹੈਗਾ ਕਿਹਨੂੰ ਕਰਨਾ ਕਿਹਨੂੰ ਨਹੀਂ ਕਰਨਾ। ਮੈਂ ਪਾਰਟੀ 1986 ਦਾ ਜੁੜਿਆ ਹੋਇਆ, ਜਦ ਕਾਲਜ ਪੋਲੀਟਿਕਸ 'ਚ ਸੀਗਾ, ਮੈਂ ਕਾਲਜ ਦਾ ਪ੍ਰਧਾਨ ਸੀਗਾ, ਠੀਕ ਹੈ ਨਾ। ਮੈਂ ਬਾਰ ਐਸੋਸੀਏਸ਼ਨ ਦਾ 5 ਵਾਰੀ ਪ੍ਰਧਾਨ ਰਹਿ ਲਿਆ, ਬਾਰ ਕੌਂਸਲ ਦਾ ਐਕਟਿੰਗ ਚੇਅਰਮੈਨ, ਵਾਈਸ ਚੇਅਰਮੈਨ ਰਹਿ ਲਿਆ, ਸਾਰਾ ਕੁਝ ਦੇਖ ਲਿਆ। ਪਰ ਜ਼ਿੰਦਗੀ ਦੇ ਵਿੱਚ ਨਾ ਮੈਨੂੰ ਆਹ ਨਹੀਂ ਹੁੰਦਾ ਕਦੀ ਕਿ ਮੈਂ ਜਾ ਕੇ ਉਹ ਲਾਮ ਲਸ਼ਕਰ ਲੈ ਕੇ ਕਰਾਂ। ਮੇਰੀ ਜਿਹੜਾ ਨਾ ਲਾਮ ਲਸ਼ਕਰ ਜਿਹੜੀ ਆ, ਮੈਨੂੰ ਜੋ ਵੋਟ ਪੈਂਦੀ ਆ, ਉਹ ਤੋਂ ਬਾਅਦ ਹੀ ਪਤਾ ਲੱਗਦਾ ਲੋਕਾਂ ਨੂੰ ਕੀ ਸੀ। ਹੁਣ ਲਾਮ ਲਸ਼ਕਰ ਦੀ ਵੀ ਗੱਲ ਕਰ ਲਈਏ, ਕੱਲ੍ਹ ਅਸੀਂ ਵੈਸਟ ਦੇ ਬੰਦਿਆਂ ਨੇ ਇੱਕ ਰੈਲੀ ਕੱਢੀ ਹੈ। ਉਹ ਰੈਲੀ ਸੀ ਕਿ ਰੈਲਾ ਸੀਗਾ? ਆਮ ਲੋਕਾਂ ਨੂੰ ਦੇਣੀ ਹੈ ਨਾ, ਇਹਨਾਂ ਨੇ ਤਾਂ ਬਾਹਰੋਂ ਮੰਗਾ ਮੰਗਾ ਕੇ ਕਾਰਾਂ ਦਿਖਾਉਂਦੇ ਪਏ ਨੇ ਆਮ ਆਦਮੀ ਪਾਰਟੀ ਦੇ ਕਾਂਗਰਸ ਵਾਲੇ। ਅਤੇ ਮੇਰੇ ਤਾਂ ਸਾਰੇ ਤੁਸੀਂ ਵੇਖਿਆ ਹੋਣਾ ਕਿ ਲੋਕਲ ਬੰਦੇ ਸਾਰੇ ਵੈਸਟ ਵਾਲੇ ਸੀਗੇ। ਵੈਸਟ ਵਿੱਚੋਂ ਹੀ 2500 ਬੰਦਾ ਸੀਗਾ, ਵਿੱਚੋਂ 200-250 ਲੇਡੀ ਸੀਗੀਆਂ। ਇਹ ਕਿੱਥੋਂ ਆਉਂਦਾ? ਇਹ ਪਿਆਰ ਹੈ, ਇਹ ਪਰਿਵਾਰ ਹੈ।
ਆਮ ਲੋਕਾਂ ਦਾ ਪਿਆਰਾ ਪਰਿਵਾਰ ਆ, ਤੁਸੀਂ ਪਰਿਵਾਰ ਦੀ ਗੱਲ ਕਰ, ਪਰ ਦੇਖਿਆ ਤਾਂ ਮਨਪ੍ਰੀਤ ਬਾਦਲ ਤੇ ਤੁਸੀਂ ਉਹ ਮਨਪ੍ਰੀਤ ਇਆਲੀ ਤੇ ਐਲੀਗੇਸ਼ਨ ਲਾਉਂਦੇ ਸੀ, ਉਹ ਖੁਦ ਆ ਰਹੇ ਨੇ, ਕਹਿੰਦੇ ਜੇ ਕੋਈ ਸਬੂਤ ਆ ਤਾਂ ਪੇਸ਼ ਕਰਨ।
ਗੱਲ ਇੱਦਾਂ ਹੈ, ਇਹ ਜਿਹੜੀ ਹੈ ਤੁਹਾਡੀ ਹੈ ਗੱਲ ਜਿਹੜੀ ਕਰਦੇ ਨੇ, ਉਹਨਾਂ ਗੱਲ ਕੀਤੀ ਹੈ, ਮੈਨੂੰ ਦੱਸਤਾ ਕਿ ਸਬੂਤ ਤਾਂ ਬਹੁਤ ਕੁਝ ਹੈ, ਆ ਕੇ ਵੇਖ ਲਓ ਕਿ ਜਨਤਕ ਹੋ ਗਿਆ ਤਾਂ ਪ੍ਰੋਬਲਮ ਆਉਣੀ ਹੈ। ਪਰ ਜੇ ਤੁਸੀਂ ਇਹ ਗੱਲ ਤਾਂ ਛੱਡ ਦਿਓ ਪੁਰਾਣੀ, ਜੇ ਤੁਸੀਂ ਕਹਿੰਦੇ ਮੈਂ ਇਹ ਆਪਣਾ ਸ਼੍ਰੋਮਣੀ ਅਕਾਲੀ ਦਲ ਹੈ ਉਹਦਾ ਮੈਂਬਰ ਆ, ਅਤੇ ਮੇਰੇ ਨਾਲ ਆ ਕੇ ਮੋਢੇ ਨਾਲ ਮੋਢਾ ਲਾ ਕੇ ਆਪਣਾ ਦੱਸ ਦਿਓ ਕਿ ਸਾਰੀਆਂ ਗੱਲਾਂ ਗਲਤ ਆ, ਇੱਥੇ ਕਿਉਂ ਨਹੀਂ, ਕਿਉਂ ਆ ਕੇ ਪ੍ਰਚਾਰ ਨਹੀਂ ਕਰ ਰਹੇ। ਦੇਖੋ, ਕਹਿਣੀ ਅਤੇ ਕਥਨੀ ਇੱਕ ਹੋਣੀ ਚਾਹੀਦੀ ਹੈ। ਮੈਂ ਵਕੀਲ ਆ, ਮੇਰੇ 'ਤੇ ਕਹਿਣੀ ਕਥਨੀ ਇੱਕ ਆ। ਜੇ ਮੈਂ ਕਹੂੰਗਾ ਨਾ ਕਿ ਆਹ ਤੁਹਾਡੇ ਮਾਈਕ 'ਤੇ ਨੀਲਾ ਅਤੇ ਲਾਲ ਅਤੇ ਚਿੱਟਾ ਰੰਗ ਹੈ, ਅਤੇ ਨੀਲਾ ਲਾਲ ਚਿੱਟਾ ਹੀ ਹੋਊਗਾ। ਮੈਂ ਉਹ ਸਿਆਸਤਦਾਨਾਂ ਵਾਂਗੂ ਨਹੀਂ ਗਾ ਕਿ ਕਹਾਂਗਾ ਇੱਥੇ ਕਾਲਾ ਅਤੇ ਪੀਲਾ ਰੰਗ ਹੈ ਅਤੇ ਹਰਾ ਰੰਗ ਹੈ, ਕਿਉਂਕਿ ਉਹ ਪ੍ਰੂਵ ਕਰਨਾ ਚਾਹੁੰਦੇ ਆਪਣੇ ਆਪ ਨੂੰ। ਮੈਂ ਆਪਣਾ ਪ੍ਰੂਵ ਕਰਨ ਦੀ ਮੈਨੂੰ ਲੋੜ ਨਹੀਂ ਹੈਗੀ। ਮੈਂ ਤਾਂ ਆਲਰੇਡੀ 34 ਸਾਲ ਦੀ ਵਕਾਲਤ 'ਚ ਪ੍ਰੂਵਨ ਆ।
ਵਕਾਲਤ 'ਚ ਵੀ ਤੁਹਾਡੇ ਵਿਰੋਧੀ ਗੱਲ ਕਰਦੇ ਕਿ ਬਹੁਤ ਮਹਿੰਗੇ ਹੋ ਤੁਸੀਂ, ਹਰ ਬੰਦੇ ਦੀ ਅਪਰੋਚ ਨਹੀਂ ਹੈਗੇ। ਇਹ ਗੱਲ ਦੱਸਣੀ ਵੀ ਬਹੁਤ ਜ਼ਰੂਰੀ ਆ।
ਨਹੀਂ, ਤੁਹਾਡੀ ਬਹੁਤ ਅੱਛੀ ਗੱਲ ਆ, ਪਰ ਕਿਹੜੇ ਵਿਰੋਧੀ ਨੇ ਕਿਹਾ? ਹੁਣ ਇੱਕ ਨਾਮ ਤਾਂ ਲੈ ਦਿਓ। ਮੈਂ ਤਾਂ ਫੀਸਾਂ ਲੈਂਦਾ, ਪਰ ਉਹਨਾਂ ਕੋਲ ਲੈਂਦਾ ਜਿਹੜੇ ਦੇ ਸਕਦੇ ਆ।
ਬਿਲਕੁਲ ਦੇ ਸਕਦੇ।
ਕਰਨ ਲਈ ਇਹਨਾਂ ਨੂੰ ਪੁੱਛੋ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛ ਲਓ, ਜਿਹੜੇ ਕਹਿੰਦੇ ਆ, ਮੈਨੂੰ ਪਤਾ ਉਹਨਾਂ ਨੇ ਕੀ ਗੱਲ ਕੀਤੀ ਸੀਗੀ। ਆਪਾਂ ਕਾਹਨੂੰ ਗੱਲ ਕਰੀਏ, ਸੱਚੀ ਗੱਲ ਹੈ ਨਾ।
ਹਾਂਜੀ ਹਾਂਜੀ।
ਉਹਨਾਂ ਨੂੰ ਪੁੱਛੋ, ਉਹਨਾਂ ਨੇ ਇੰਨੇ ਅਮੀਰ ਹੋ ਕੇ ਹਜ਼ਾਰਾਂ ਕਰੋੜ ਦੇ ਜਿਹੜੇ ਇਹ ਘਪਲੇ ਕਰਨ ਤੋਂ ਬਾਅਦ ਜਿਹੜੇ ਕਹਿੰਦੇ ਆਪਣਾ ਉਹਨਾਂ ਐਲੀਗੇਸ਼ਨ ਸੀਗੇ, ਤੇ ਮੈਨੂੰ 1 ਰੁਪਈਆ ਦਿੱਤਾ? ਚਲੋ ਇੱਦਾਂ ਗੱਲ ਕਰੋ, ਓਪਨ ਚੈਲੰਜ, ਜੇ ਆਸ਼ੂ ਨੇ ਜਾਂ ਉਹਦੀ ਵਾਈਫ ਨੇ, ਸਾਡੀ ਭਾਬੀ ਨੇ 1 ਰੁਪਈਆ ਮੈਨੂੰ ਦਿੱਤਾ ਨਾ, ਮੈਂ ਅੱਜ ਵਿਡਰਾਅ ਕਰ ਲੂੰ ਜਾ ਕੇ।
ਅੱਛਾ ਜੀ, ਇਹ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਪੁੱਛ ਲਓ ਨਾ। ਮੈਂ ਕਿਹਾ ਵੱਡੀ ਗੱਲ ਨਹੀਂ ਕਰ ਰਿਹਾ, ਬਹੁਤ ਵੱਡੀ ਗੱਲ ਕਰ ਰਿਹਾ। ਮੈਂ ਤਾਂ ਵਿਚਾਰੇ ਨੂੰ ਗਰੀਬ ਸਮਝਦਾ, ਕਈ ਜਿਹੜੇ ਗਰੀਬ 60% ਗਰੀਬਾਂ ਦੇ ਕੇਸ ਲੜਦਾ, ਮੈਂ ਤਾਂ ਉਹਨੂੰ ਗਰੀਬ ਸਮਝ ਕੇ ਫੀ ਪੈਸੇ ਹੀ ਲਏ। ਅੱਛਾ ਹੋਰ ਦੱਸੋ, ਉਹਨਾਂ ਕੋਲ ਟਾਈਪਿੰਗ ਦੇ ਪੈਸੇ ਦਿੱਤੇ ਆ?
ਅੱਛਾ ਜੀ,
ਉਹਨਾਂ ਕੋਲ ਟਿਕਟ ਤਾਂ ਲੱਗਦੀ ਨਹੀਂ ਸੀ, ਕੋਈ ਵਿਚਾਰੇ ਅੰਦਰ ਸੀਗੇ, ਪਰ ਟਾਈਪਿੰਗ ਦੇ ਪੈਸੇ ਵੀ ਦਿੱਤੇ ਤਾਂ ਹੀ ਮੈਨੂੰ ਕਹਿ ਦੇਣਾ।
ਹਾਂਜੀ। ਅੱਛਾ ਜੀ। ਸੋ ਘੁੰਮਣ ਸਾਹਿਬ, ਇੱਕ ਗੱਲ ਹੋਰ ਤੁਹਾਡੇ ਵੱਲ, ਤੁਸੀਂ ਕ੍ਰਿਕਟ ਦੇ ਬਹੁਤ ਵੱਡੇ ਫੈਨ ਹੋ, ਅੱਜ ਵੀ ਕ੍ਰਿਕਟ ਖੇਡਦੇ ਹੋ। ਇੱਕ ਦਿਨ ਮੈਨੂੰ ਯਾਦ ਆ ਤੁਸੀਂ ਕੰਪੇਨਿੰਗ ਕਰਨ ਗਏ ਸੀ, ਉੱਥੇ ਵੀ ਕ੍ਰਿਕਟ ਖੇਡੀ।
ਸਪੋਰਟਸ ਮੇਰਾ ਪੈਸ਼ਨ ਹੈ। ਮੈਂ ਕਦੀ ਕ੍ਰਿਕਟ ਨਹੀਂ, ਮੈਂ ਫੁੱਟਬਾਲ ਵੀ ਖੇਡ ਲੈਂਦਾ, ਬੈਡਮਿੰਟਨ ਵੀ ਖੇਡ ਲੈਂਦਾ, ਮੈਂ ਵਾਲੀਬਾਲ ਵੀ ਖੇਡ ਲੈਂਦਾ, ਮੈਂ ਹੈਂਡਬਾਲ ਵੀ ਖੇਡ ਲੈਂਦਾ। ਗੇਮਸ ਮੇਰਾ ਪੈਸ਼ਨ ਹੈ, ਸ਼ੁਰੂ ਤੋਂ ਰਿਹਾ ਵਾ। ਬਸ ਠੀਕ ਹੈ, ਨੈਵਰ ਵੈਂਟ, ਮੈਂ ਆਪਣਾ ਉਹਨੂੰ ਪ੍ਰੋਫੈਸ਼ਨ ਨਹੀਂ ਬਣਾਇਆ ਹੈਗਾ। ਪੈਸ਼ਨ ਅਤੇ ਪ੍ਰੋਫੈਸ਼ਨ 'ਚ ਫਰਕ ਹੈ, ਅਤੇ ਮੇਰਾ ਪੈਸ਼ਨ ਹੈ, ਪ੍ਰੋਫੈਸ਼ਨ ਨਹੀਂ ਹੈ।
ਫਰਕ ਹੈ
ਜਦੋਂ ਮੈਨੂੰ ਬੱਚੇ ਖੇਡਦੇ ਹੁੰਦੇ ਆ ਨਾ, ਮੈਂ ਬਹੁਤ ਚੰਗਾ ਲੱਗਦਾ, ਕਿਉਂਕਿ ਆਹੀ ਗਲੀਆਂ 'ਚ ਜਿਹੜੇ ਬੱਚੇ ਖੇਡ ਰਹੇ ਨਾ, ਕਦੀ ਗਲੀ 'ਚ ਅਸੀਂ ਖੇਡਦੇ ਹੁੰਦੇ ਸੀਗੇ।
ਬਿਲਕੁਲ,
ਅੱਜ ਕੱਲ੍ਹ ਤਾਂ ਲੋਕੀ ਹੁਣ ਵੀਡੀਓ ਗੇਮਾਂ 'ਤੇ ਸ਼ੁਰੂ ਹੋ ਗਏ। ਜਦੋਂ ਕੋਈ ਬੱਚਾ ਕੋਈ ਗੇਮ ਖੇਡਦਾ ਹੁੰਦਾ, ਚਾਹੇ ਬੈਡਮਿੰਟਨ ਖੇਡਦਾ ਹੋਵੇ, ਚਾਹੇ ਕ੍ਰਿਕਟ ਖੇਡਦਾ ਹੋਵੇ, ਮੈਨੂੰ ਹੁੰਦਾ ਕਿ ਮੈਂ 2 ਮਿੰਟ ਜੁਆਇਨ ਜ਼ਰੂਰ ਕਰਾਂ, ਕਿਉਂਕਿ ਜੁਆਇਨ ਕਰਕੇ ਮੈਨੂੰ ਨਾ ਅੰਦਰੋਂ ਸੈਟਿਸਫੈਕਸ਼ਨ ਹੁੰਦੀ ਹੈ, ਸਕੂਨ ਮਿਲਦਾ।
ਸਕੂਨ ਮਿਲਦਾ। ਇੱਕ ਵੱਡੀ ਗੱਲ ਆ, ਚਲੋ ਗੱਲ ਥੋੜ੍ਹੀ ਸਿਆਸਤ ਨਾਲ ਫਿਰ ਕਰਦੇ। ਤੁਸੀਂ ਕਹਿੰਦੇ ਆਮ ਆਦਮੀ ਨੇ ਕੁਛ ਨਹੀਂ ਕੀਤਾ, ਪਰ ਜੇ ਗੱਲ ਕੀਤੀ ਆਮ ਆਦਮੀ ਪਾਰਟੀ ਦੀ, ਉਹ ਕਹਿ ਰਹੇ ਅਸੀਂ ਸੂਬੇ ਦਾ ਬਹੁਤ ਵਿਕਾਸ ਕੀਤਾ, ਜਦਕਿ ਵਿਰੋਧੀ ਪਾਰਟੀਆਂ ਨੇ ਅੱਜ ਤੱਕ ਕਰਜ਼ਾ ਹੀ ਚੜਾਇਆ।
ਸਹੀ ਗੱਲ ਹੈ। ਆਹ 2,02,000 ਦਾ ਕਰਜ਼ਾ ਤਾਂ ਵਿਰੋਧੀਆਂ ਨੇ ਚਾੜਤਾ ਨਾ। ਆਹ 2,50,000 ਦਾ ਜਿਹੜਾ ਆਹ ਜ਼ਮੀਨ ਨੂੰ ਮੌਰਗੇਜ ਕਰ ਰਹੇ 2,25,000 ਕਰੋੜ 'ਚ, ਇਹ ਆਮ ਲੋਕਾਂ ਨੇ ਕਰਤਾ ਨਾ। ਯਾਰ ਕਿੱਦਾਂ ਦੀ ਗੱਲ ਕਰਦੇ ਹੋ ਤੁਸੀਂ? ਆਮ ਆਦਮੀ ਪਾਰਟੀ ਕਹਿੰਦੇ ਹੋ, ਮੈਂ ਤਾਂ ਉਹਨਾਂ ਨੂੰ ਅਲੀ ਬਾਬਾ 40 ਚੋਰ ਕਹਿੰਦਾ। ਇਹ ਤਾਂ ਚੋਰਾਂ ਦੀ ਪਾਰਟੀ ਆ। ਇਹਨਾਂ ਲੋਕਾਂ ਨੇ ਸਿਵਾਏ ਕਰਜ਼ਾ ਚੜ੍ਹਾਉਣ ਤੋਂ, ਸਿਵਾਏ ਪੰਜਾਬ ਲੁੱਟਣ ਤੋਂ ਕਿਹਨੇ ਕੀਤਾ? 900 ਕਰੋੜ ਤਾਂ ਇਹਨਾਂ ਦੀ ਐਡਵਰਟਾਈਜ਼ਮੈਂਟ ਦਾ ਖਰਚਾ ਸਾਲ ਦਾ ਹੈ ਕਿ ਨਹੀਂ ਹੈਗਾ? ਬਜਟ ਹੈ ਕਿ ਨਹੀਂ ਹੈਗਾ? 22,000 ਕਰੋੜ ਦੀ ਤਾਂ ਬਾਹਰ ਐਡਵਰਟਾਈਜ਼ਮੈਂਟ ਕਰਤੀ, ਆਰਟੀ ਚ ਆਈ ਕਿ ਨਹੀਂ ਆਈ? ਚੀਜ਼ ਇੱਕ ਲਾਣੀ ਹੁੰਦੀ ਰੁਪਈਏ ਦੀ ਤੇ ਐਡਵਰਟਾਈਜ਼ਮੈਂਟ ਕਰੋੜ ਦੀ ਕਰ ਦੇਣਗੇ, ਹੈ ਕਿ ਨਹੀਂ? ਸੱਚੀ ਗੱਲ ਆ। ਇਹ ਤਾਂ ਦੇਖੋ ਭੰਡ ਨੇ, ਇਹ ਸਾਰੇ ਭੰਡ ਨੇ।
ਪਰ ਲੋਕਾਂ ਨੇ ਟਰਸਟ ਕੀਤਾ, 92 ਐਮਐਲਏ ਜਿਤਾਤੇ ਉਹਨਾਂ ਦੇ।
ਨਹੀਂ, ਟਰਸਟ ਕਰਨਾ ਅਲੱਗ ਗੱਲ ਹੈ, ਪਤਾ ਲੱਗ ਜੂਗਾ ਹੁਣ ਟਰਸਟ ਕਿੰਨਾ ਹੋਊਗਾ। ਜੇ ਇੰਨਾ ਹੀ ਟਰਸਟ ਹੈ ਅੱਜ ਭਾਰਤ ਨਗਰ ਕੈਂਪ 'ਚ ਤੇ ਹੋਰ ਜਿਹੜੇ ਏਰੀਆਜ਼ ਹੈ, ਇਹ ਪੈਸੇ ਦੇ ਦੇ ਕੇ ਵੋਟਾਂ ਕਿਉਂ ਖਰੀਦਣ ਨੂੰ ਫਿਰਦੇ ਆ? ਓਪਨ ਦੇ ਰਹੇ ਆ, ਬੈਗ ਓਪਨ ਦਿੱਤੇ ਆ। ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਪ੍ਰੂਫ ਹੈ।
ਅੱਛਾ ਜੀ, ਪੇਸ਼ ਕਰੂੰਗੇ ਪ੍ਰੂਫ?
ਮੈਂ ਕਿਹਾ ਜੀ ਪ੍ਰੂਫ ਪੇਸ਼ ਨਹੀਂ ਕਰੂੰ, ਕੋਰਟ 'ਚ ਵੀ ਪੇਸ਼ ਕਰੂੰਗਾ।
ਅੱਛਾ ਜੀ,
ਮੈਂ ਗੱਲਾਂ ਨਹੀਂ ਕਰਦਾ। ਮੇਰੇ ਕੋਲ ਬੰਦੇ ਆ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਡੈਡੀਕੇਟਿਡ ਟੀਮ ਹੈ ਨਾ, ਇਹ ਉਹਨੂੰ ਵੀ ਦੇ ਗਏ ਆ।
ਅੱਛਾ ਜੀ।
ਬਹੁਤ ਕੁਝ ਹੋ ਰਿਹਾ, ਮੈਂ ਸਭ ਸਮਝਦਾ, ਪਰ ਲੋਕਾਂ ਨੇ ਇਸ ਵਕਤ ਧਾਰ ਲਿਆ। ਲੋਕੀ ਕਹਿੰਦੇ ਪੈਸੇ ਤਾਂ ਇਹਨਾਂ ਕੋਲ ਲੈ ਲਓ, ਕੋਈ ਸਾਡੇ ਪੈਸੇ ਚੋਰੀ ਤਾਂ ਇਹਨੇ ਡਾਕੇ ਇਹਨਾਂ ਨੇ ਮਾਰੇ ਹੋਏ ਆ। ਮੈਂ ਵੀ ਬੇਨਤੀ ਕਰਦਾ ਹੁੰਦਾ, ਭਾਈ ਪੈਸੇ ਲੈ ਲਓ, ਆਪਣੇ ਹੀ ਪੈਸਾ। ਇਹ ਡਾਕੂਆਂ ਨੇ ਮਸਾਂ ਮਸਾਂ ਡਾਕੂ ਕਾਬੂ ਆਉਂਦੇ ਆ, ਡਾਕੂਆਂ ਕੋਲੋਂ ਪੈਸੇ ਲੈ ਲਓ।
ਜਿਹੜਾ ਡਾਕੂ ਆ ਉਹ ਦੱਸੂਗਾ ਕੌਣ ਹੈਗਾ ਜਿਹੜਾ ਪੈਸੇ ਦੇ ਰਿਹਾ।
ਘੁੰਮਣ ਸਾਹਿਬ, ਇੱਕ ਗੱਲ ਆਪਾਂ ਚਲੋ ਹੋਰ ਕਰ ਲੈਂਦੇ ਹਾਂ, ਜ਼ਰੂਰੀ ਹੈ, ਮੈਂ ਕਹਿੰਦਾ ਜਾਂਦੇ ਜਾਂਦੇ ਕਰਦੇ ਹਾਂ, ਬੀਜੇਪੀ ਨਾਲ ਅਲਾਇੰਸ ਹੋਏਗਾ 2027 ਦੀਆਂ?
ਪੈਸੇ ਲੈ ਲਓ। ਦੇਖੋ, ਗੱਲ ਇੱਦਾਂ, ਬੀਜੇਪੀ ਨਾਲ ਸਾਡਾ 9 ਮਾਸ ਦਾ ਰਿਸ਼ਤਾ ਰਿਹਾ ਵਾ, ਪਰ ਸਾਡੀ ਜਿਹੜੀ ਪਹਿਲੀ ਪ੍ਰੈਫਰੈਂਸ ਹੈ ਨਾ, ਉਹ ਹੈਗੀ ਹੈ ਪੰਜਾਬ। ਪੰਜਾਬ ਦੇਖੋ ਸਾਡੇ ਵਾਸਤੇ ਨਾ ਸਾਡਾ ਘਰ ਹੈ, ਉਹਨਾਂ ਵਾਸਤੇ ਸਟੇਟ ਹੈ। ਜਿੱਦਣ ਉਹਨਾਂ ਨੇ ਸਾਨੂੰ ਘਰ ਸਮਝ ਲਿਆ ਕਿ ਪੰਜਾਬ ਸਾਡਾ ਘਰ ਹੈ ਅਤੇ ਜਿਹੜੀਆਂ ਜ਼ਰੂਰਤਾਂ ਹੈਗੀਆਂ ਪੰਜਾਬ ਦੀਆਂ ਉਹ ਮੰਨ ਲਈਆਂ ਨਾ, ਉੱਦਣ ਹੀ ਅਲਾਇੰਸ ਹੋ ਜੂ।
ਸ਼ੁਕਰੀਆ ਬਾਈ ਜੀ।
Thank you.
So Shiromani Akali Dal ਦੇ ਉਮੀਦਵਾਰ ParupkarSinghGhuman ਵੱਲੋਂ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਆ ਜੋ ਸੂਬੇ ਦੀ ਸੱਤਾ ਤੇ ਆ, ਉਹ ਕੋਈ ਵਿਕਾਸ ਨਹੀਂ ਕਰ ਰਹੀ ਤੇ ਆਮ ਲੋਕ ਇਸ ਤੋਂ ਹੁਣ ਅੱਕ ਚੁੱਕੇ ਆ, ਪਰ ਸਮਾਂ ਜਲਦ ਹੀ ਬਦਲਣ ਵਾਲਾ ਹੈ ਤੇ ਦੇਖਣਾ ਹੋਏਗਾ ਆਮ ਲੋਕ 19 ਤਰੀਕ ਨੂੰ ਕਿਸ ਨੂੰ ਵੋਟ ਪਾਉਂਦੇ ਆ, ਆਉਣ ਵਾਲਾ ਸਮੇਂ ਦੱਸੇਗਾ। ਕੈਮਰਾ ਪਰਸਨ ਜੱਗੇ ਨਾਲ ਰਵੀ ਜਾਖੂ।